ਤੁਸੀਂ ਆਪਦੇ ਮੁੰਡੇ ਬਾਰੇ ਸੋਚੋ, ਜੇ ਤੁਹਾਡਾ ਐਡਾ ਪਰਿਵਾਰ ਚੰਗਾ ਹੁੰਦਾ ਤਾਂ ਇਹਨੂੰ ਨਾ ਵਿਆਹ ਲੈਂਦੀ। ਸੁਮਨ, ਮੈਂ ਨਹੀਂ ਪੀਣਾ ਪਾਣੀ, ਤੇਰੇ ਹੱਥ ਦੀ ਹਰੇਕ ਚੀਜ਼ ਨਾ ਮੈਨੂੰ ਜ਼ਹਿਰ ਲੱਗਦੀ ਏ। ਲੈ, ਪਤਾ ਨਹੀਂ ਕੰਮ ਧੰਦੇ ਲੱਗਿਆ ਕਿ ਨਹੀਂ ਲੱਗੇ, ਦੇਖਦੀ ਨੇ ਚਾਹ ਫੜਾ ਦੂੰਗੀ। ਅੰਦਰ ਉੱਠ ਕੇ ਅਸਲ ਵਿੱਚ ਤਾਂ ਲੈ ਆ ਪਏ ਨੇ ਬੂਮੇ ਮਰ ਜਾਂ, ਜਮੀ ਸੰਗ ਨਹੀਂ ਹੈਗੀ। ਬੇ ਗੋਗੀ, ਬੇ ਅੰਮ੍ਰਿਤ, ਲੈ ਅੰਦਰੋਂ ਉੱਠ ਕੇ ਆਏ ਸੀਗੇ ਬੌਲੇ ਜੇ, ਬਾਹਰ ਆ ਕੇ ਫੇਰ ਸੌਂਗੇ। ਸਾਨੂੰ ਐ ਨਹੀਂ ਪਤਾ ਵੀ ਕੰਮ ਕਰਨੇ ਨੇਗੇ। ਖੜੇ ਹੋ, ਚਾਹ ਪੀਓ।
ਭੈਣੇ, ਤੂੰ ਮੈਨੂੰ ਹੀ ਕਹਿਣੀ ਰਹਿਣੀ ਐ ਸਾਰਾ ਦਿਨ ਧਾਰਾਂ ਕੱਢਣ ਨੂੰ।
ਹਾਂ,
ਅੰਮ੍ਰਿਤ ਕੀ ਕਰਦਾ ਹੈਗਾ?
ਪਹਿਲਾਂ ਚਾਹ ਪੀਓ, ਫੇਰ ਤਾਂ ਰਗਣੀ ਜਾਈ ਤੂੰ। ਚਾਹ ਤਾਂ ਪੀਤੀ ਨਹੀਂਗੀ। ਪਹਿਲਾਂ ਜਦੋਂ ਤੁਸੀਂ ਅੰਦਰੋਂ ਉੱਠ ਕੇ ਆਉਨੇ ਹੋ, ਉਦੋਂ ਕਿੰਨਾ ਕੁ ਹਨੇਰਾ ਹੁੰਦਾ ਹੈਗਾ।
ਬੁੱਗੀ, ਤੂੰ ਤਾਂ ਹੀ ਮਰੀ ਜਾਂਦਾ ਯਾਰ, ਕੰਮ ਕਰਦਾ ਤਾਂ ਹੈਗਾ ਮੈਂ ਸਾਰੇ।
ਕੰਮ ਕੀ ਕਰਦਾ? ਕਾਲਜ ਵਗ ਜਾਂਦਾ ਕਾਪੀ ਜੀ ਟੰਗ ਕੇ ਮੋਟਰਸਾਈਕਲ ਤੇ। ਬਾਈ, ਕੰਮ ਵੰਡੋ, ਫੇਰ ਲੋਟ ਆਊਗਾ, ਮੈਂ ਤਾਂ ਫੇਰ ਨਹੀਂ ਲੋਟ ਆਉਂਦਾ ਨਹੀਂ।
ਪਹਿਲਾਂ ਤਾਂ ਤੁਸੀਂ ਦੋਨੀ ਪਹਿਲਾਂ ਬਾਹਰ ਆ ਕੇ ਸੌਣ ਨੂੰ ਤੁਹਾਨੂੰ ਕੀ ਹੋਇਆ ਸੀ? ਪਹਿਲਾਂ ਤਾਂ ਮੈਨੂੰ ਐਂ ਦੱਸੋ। ਦਿਨ ਤਾਂ ਚੜਿਆ ਪਿਆ ਸੀਗਾ, ਉਰੇ ਆ ਕੇ ਫੇਰ ਲੇਟ ਗਏ। ਉਦੋਂ ਕੰਮਾਂ ਨੂੰ ਲੱਗਦੇ ਹੁੰਦੇ ਨੇ ਲੋਕ। ਤੁਸੀਂ ਪੀਓ ਘੁੱਟ ਚਾਹ, ਆਪਦੇ ਕੰਮ ਨੂੰ ਲੱਗੋ। ਗੱਲ ਹੈਗੀ ਕੋਈ? ਤੁਹਾਡਾ ਤਾਂ ਜਮੀ ਸਰਿਆ ਪਿਆਗਾ।
ਭੈਣੇ, ਸਵੇਰੇ ਨੀਂਦ ਵਧੀਆ ਆਉਂਦੀ ਹੁੰਦੀ ਹੈ, ਤਾਂ ਆ ਕੇ ਬਾਹਰੇ ਪੈ ਜਾਂਦੇ ਆ, ਵਧੀਆ ਹਵਾ ਚੱਲੀ ਜਾਂਦੀ ਹੁੰਦੀ ਹੈ।
ਨੀਂਦ ਤਾਂ ਸਾਰਿਆਂ ਨੂੰ ਆਉਂਦੀ ਹੁੰਦੀ ਹੈ, ਨੀਂਦ ਤਾਂ ਸਾਰਿਆਂ ਨੂੰ ਪਿਆਰੀ ਹੈ। ਜਿਹੜੇ ਆਹ ਕੰਮ ਨੇ, ਇਹਨਾਂ ਨੂੰ ਕੌਣ ਕਰੂਗਾ? ਕੱਲੀ ਲਮਕਦੀ ਫਿਰਦੀ ਰਹਿਣੀ ਹੈਗੀ ਮੈਂ।
ਭੈਣੇ, ਮੈਂ ਤਾਂ ਸਾਰਾ ਕੰਮ ਕਰਦਾਗਾ, ਇਹੀ ਨਹੀਂ ਕਰਦਾ, ਡੱਕਾ ਨਹੀਂ ਤੋੜਦਾ।
ਮੇਰੀ ਗੱਲ ਸੁਣ ਲਓ ਦੋਨੇ ਜਾਣੇ ਕੰਨ ਖੋਲ ਕੇ, ਬਾਹਲੀਆਂ ਗੱਲਾਂ ਜੀਆਂ ਤਾਂ ਮੈਨੂੰ ਆਉਂਦੀਆਂ ਨਹੀਂ। ਸਿੱਧੇ ਹੋ ਕੇ ਨਾ ਉੱਠ ਕੇ ਧਾਰਾਂ ਚੋਣ ਵਾਲੀਆਂ ਪਈਆਂ ਨੇ, ਧਾਰਾਂ ਕੱਢ ਲਓ। ਮੇਰੇ ਕੰਮ ਹੋਰ ਵੀ ਬਥੇਰੇ ਨੇਗੇ, ਕਿਤੇ ਦੁਬਾਰੇ ਨਾ ਸੌਂ ਜਿਓ ਪੀ ਕੇ ਚਾਹ। ਸੁਣ ਲਓ ਮੇਰੀ ਗੱਲ ਧਿਆਨ ਨਾਲ।
ਹੁਣ ਠੀਕ ਹੈ ਫਿਰ ਭੈਣ ਤੋਂ ਸੁਣ ਕੇ।
ਨੀ ਵੀਰਪਾਲ, ਵੀਰਪਾਲ।
ਕੀ ਆ ਮਾਂ, ਤੜਕੀ ਬਾਜਾਂ ਮਾਰਨ ਲੱਗ ਜਾਨੀ ਆ, ਇਹੋ ਜੀ ਕੀ ਗੱਲ ਹੈਗੀ? ਨਹੀਂ ਤੂੰ ਕੀ ਸੋਚੀ ਜੇ ਜਾਨੀ ਆ ਬੈਠੀ?
ਪੁੱਤ, ਮੈਂ ਤਾਂ ਐ ਸੋਚਦੀ ਹੈਗੀ ਹੈਂ ਵੀ ਦੇਖ, ਜਵਾਕ ਨਹੀਂ ਜੱਲਾ ਨਹੀਂ ਹੈਗਾ ਕੋਈ। ਹੁਣ ਤੇਰੇ ਵਿਆਹ ਬਾਰੇ ਤਾਂ ਕੁਝ ਸੋਚਿਆ ਆਪਦੇ ਬਾਰੇ? ਮੁੰਡੇ ਬਹੁਤ ਵਧੀਆ ਮਿਲ ਜਾਣਗੇ, ਇਹੀ ਜੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਕੁਛ ਤਾਂ ਰਿਸ਼ਤੇ ਉਹੀ ਘੱਟ ਹੁੰਦੇ ਨੇਗੇ, ਵਧੀਆ ਵਧੀਆ ਮੁੰਡੇ ਮਿਲ ਜਾਣਗੇ। ਮੈਂ ਤਾਂ ਐ ਕਹਿੰਦੀ ਆ ਵੀ ਤੇਰਾ ਦੁਬਾਰੇ ਹੁਣ ਕਰ ਦਨੇ ਵਿਆਹ।
ਕੀ ਗੱਲ ਮਾਂ, ਘਰੇ ਫਿਰਦੀ ਮੈਂ ਬੁਰੀ ਲੱਗਦੀ ਆ? ਜੇ ਮੈਂ ਵਿਆਹ ਨਹੀਂ ਕਰਾਉਣਾ, ਕਿਉਂ ਮੇਰਾ ਘਰ 'ਚ ਹਿੱਸਾ ਨਹੀਂ?
ਪੁੱਤ, ਮੈਂ ਤੈਨੂੰ ਐ ਕਹਿੰਦੀ ਆ ਵੀ ਜਵਾਨਾ ਮਾੜਾ ਹੈਗਾ ਹੈਂ, ਤੇ ਜਦੋਂ ਤੇਰਾ ਪਿਓ ਮੁੱਕ ਗਿਆ ਸੀ, ਉਦੋਂ ਬਾਅਦ ਮੈਂ ਤੁਹਾਨੂੰ ਨਿੱਕੇ ਨਿੱਕਿਆਂ ਨੂੰ ਨਾ ਮਸਾਂ ਪਾਲਿਆ ਸੀ। ਹੁਣ ਮੈਨੂੰ ਆਏਂ ਆ ਵੀ ਚੱਲ ਤੂੰ ਕਿਸੇ ਤਣ ਪੱਤਣ ਲੱਗ ਜੇ। ਪੁੱਤ, ਅੰਮ੍ਰਿਤ ਤੇ ਗੋਗੀ ਤਾਂ ਦੇਖ ਛੋਟੇ ਛੋਟੇ ਸੀ, ਹੁਣ ਤੈਨੂੰ ਤਾਂ ਸਾਰੀ ਸੁਰਤ ਹੈਗੀ, ਤੈਂ ਤਾਂ ਮੇਰੇ ਨਾਲ ਔਖਾ ਸੌਖਾ ਝੱਲੀਆਂ ਨੇ ਹੈਂ, ਤੂੰ ਆਪ ਹੀ ਸੋਚ ਲੈ।
ਮੇਰੀ ਗੱਲ ਸੁਣ ਮਾਂ, ਹੁਣ ਮੇਰਾ ਵਿਆਹ ਕਰਨ ਦਾ ਤੁਹਾਨੂੰ ਕੀ ਫਾਇਦਾ ਗਾ? ਪਹਿਲਾਂ ਮੇਰਾ ਵਿਆਹ ਕੀਤਾ ਸੀ, ਕੀ ਫਾਇਦਾ ਮਿਲਿਆ ਤੁਹਾਨੂੰ?
ਪੁੱਤ, ਮੇਰੀ ਗੱਲ ਸੁਣ, ਵਧੀਆ ਮੁੰਡਾ ਪਾਲਾਂਗੇ ਹੈਂ, ਸਾਰਾ ਕੁਝ ਵਧੀਆ ਮਿਲ ਜੂਗਾ ਤੈਨੂੰ।
ਹੈਂ, ਗੱਲ ਕਰ ਆਏ ਐ, ਹੁਣ ਕੱਲ ਨੂੰ ਇਹਨਾਂ ਦੇ ਵੀ ਵਿਆਹ ਕਰਨੇ ਨੇ ਮੁੰਡਿਆਂ ਦੇ, ਖਬਰ ਉਹ ਕਈਆਂ ਹੀ ਆਉਣਗੀਆਂ, ਹੈ ਤੇਰੇ ਨਾਲ ਵਰਤਣਗੀਆਂ ਕਿ ਨਾ ਵਰਤਣਗੀਆਂ। ਐ ਆਖਣਗੀਆਂ ਕਿੱਥੇ ਸਾਨੂੰ ਪਾਪ ਲੱਗੀ ਉਰੇ, ਐ ਆਖਣਗੀਆਂ ਤੂੰ ਵਿਆਹ ਕਰਾ ਲੈ, ਮੇਰੀ ਮੰਨ ਲੈ ਪੁੱਤ। ਜੇ ਕੋਈ ਗੱਲਬਾਤ ਹੁੰਦੀ ਹੈ, ਲੋਕ ਕਿਹੜਾ ਦੁਬਾਰੇ ਤੋਰਦੇ ਨਹੀਂ, ਤੈਨੂੰ ਵਧੀਆ ਮੁੰਡਾ ਲੱਭਾਂਗੇ।
ਨਾ ਮਾਂ, ਤੂੰ ਆਹ ਕੀ ਗੱਲ ਕਰਦੀ ਐ? ਜੇ ਉਹਨਾਂ ਦੀਆਂ ਬਹੂਆਂ ਮੈਨੂੰ ਕੁਛ ਕਹਿਣਗੀਆਂ ਤਾਂ ਜਿੰਨਾ ਉਹਨਾਂ ਦਾ ਹੱਕ ਆ, ਮੇਰਾ ਵੀ ਐ।
ਪੁੱਤ, ਇਹੋ ਜਿਹੀ ਜਵਾਨਾ ਆ ਗਿਆ ਹੁਣ ਅੱਜ ਕੱਲ ਨਾ, ਕੋਈ ਨਹੀਂ ਕਿਸੇ ਨੂੰ ਸਿਆਣਦਾ ਹੈਗਾ, ਸੱਸਾਂ ਨੂੰ ਨਹੀਂ ਸਿਆਣਦੀਆਂ, ਨਣਦਾਂ ਨੂੰ ਕਿੱਥੋਂ ਸਿਆਣਨਗੀਆਂ? ਐਂ ਦੱਸ, ਮੈਂ ਤਾਂ ਕਰਕੇ ਕਹਿੰਦੀ ਆ ਪੁੱਤ।
ਲੈ ਆਪਣੇ ਪੈਸੇ, ਦੁੱਧ ਵਾਲੀ ਡੈਰੀ ਦੇ ਨੇ ਇਹ।
ਗੋਗੀ, ਪੈਸੇ ਥੋੜੀ ਨੇਗੇ, ਵੱਧ ਬਣਦੇ ਸੀਗੇ।
1600 ਰੁਪਈਆ ਹੈ।
18-1900 ਰੁਪਿਆ ਬਣਦਾ, ਮੈਂ ਹਿਸਾਬ ਲਾਇਆ ਸੀ।
ਲੈ, ਜਿੰਨਾ ਦੁੱਧ ਪਾਇਆ ਉਨੀ ਦੀ ਅਗਲਾ, ਹੁਣ ਅਗਲੇ ਦੀ ਜਾਨ ਲੈਣੀ ਆਪਾਂ।
ਚੱਲ ਕੋਈ ਨਾ ਗੋਗੀ, ਦੁੱਧਾਂ ਨਾਲ ਨਾ ਮੈਂ ਆਪੇ ਗੱਲ ਕਰੂੰਗੀ। ਮਾਂ, ਮੈਂ ਤਾਂ ਐ ਸੋਚਦੀ ਸੀ ਵੀ ਆਪਾਂ ਗੋਗੀ ਨੂੰ ਪਹਿਲਾਂ ਅੰਮ੍ਰਿਤ ਦਾ ਵਿਆਹ ਨਾ ਕਰ ਲਈਏ। ਮਾਂ, ਨਾਲੇ ਤੈਨੂੰ ਸੌਖਾ ਹੋ ਜਾਊਗਾ।
ਪੁੱਤ, ਲੋਕ ਐਂ ਕਹਿਣਗੇ ਵੀ ਵੱਡੇ ਨੂੰ ਛੱਡ ਕੇ ਛੋਟਾ ਵਿਆਹ ਲਿਆ।
ਲੋਕਾਂ ਦਾ ਕੀ ਹੈਗਾ ਮਾਂ, ਲੋਕਾਂ ਨੇ ਕਿਹੜਾ ਮੂੰਹ ਫੜ ਲੈਣਾ ਬੋਲਦਿਆਂ ਦਾ, ਉਹ ਤਾਂ ਬੋਲੀ ਜਾਣਗੇ, ਆਪਣਾ ਲੋਟ ਦੇਖਣਾਗਾ।
ਚੱਲ ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਗੋਗੀ, ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਤੂੰ ਅੰਮ੍ਰਿਤ ਨਾਲ ਗੱਲ ਕਰ, ਆਪਾਂ ਉਹਦੇ ਵਿਆਹ ਕਰੀਏ, ਤੇ ਜੇ ਤੈਨੂੰ ਬਾਹਲਾ ਉੱਚਾ ਨੀਵਾਂ ਜਿਹਾ ਬੋਲਣ ਲੱਗਿਆ ਤਾਂ ਮੈਂ ਆਪੇ ਕਰ ਲੂੰਗੀ ਉਹਦੇ ਨਾਲ ਗੱਲ।
ਚੱਲ ਕੇ ਦੇਖ ਲੈਣਾ, ਮੈਂ ਕਰਕੇ ਦੇਖਦਾ ਗੱਲ।
ਆਹੋ, ਪੁੱਛ ਉਹਨੂੰ ਕੀ ਕਹਿੰਦਾ। ਇਹ ਕਿਵੇਂ ਸੁਮਨ, ਕਿਵੇਂ ਤਿਆਰ ਜੇ ਹੋ ਰਹੀ ਹੈ, ਜਾਣਾ ਕਿਤੇ ਤੈਂ?
ਉਹ ਤਾਂ ਦੀਦੀ ਮੇਰੀ ਮੰਮੀ ਦਾ ਫੋਨ ਆਇਆ ਸੀ, ਉਹ ਕਾਫੀ ਬਿਮਾਰ ਹੈਗੀ, ਤਾਂ ਕਰਕੇ ਤਿਆਰ ਜਿਹਾ ਹੋਈ ਜਾਂਦੀ ਸੀ ਮੈਂ।
ਤੇ ਮਾਂ ਨੂੰ ਪੁੱਛ ਲਿਆ ਸੀਗਾ ਜਾਣ ਬਾਰੇ?
ਨਾ ਦੀਦੀ, ਮੈਂ ਬੇਬੇ ਨੂੰ ਤਾਂ ਪੁੱਛਿਆ ਨਹੀਂ ਹੈਗਾ। ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਪਹਿਲਾਂ ਮੈਂ ਕੰਮ ਕੁਮ ਕਰਦਾ ਵੀ ਫਿਰ ਮੈਂ ਬੇਬੇ ਨੂੰ ਪੁੱਛ ਲੂੰਗੀ। ਹੁਣ ਮੈਂ ਦੇਖਿਆ ਜਦ ਬੇਬੇ ਗੁਆਂਢੀਆਂ ਦੇ ਘਰੇ ਵਗ ਗਈ, ਚੱਲ ਜਦੋਂ ਆ ਗਈ ਮੈਂ ਕਿਹਾ ਮੈਂ ਚੱਲ ਉਦੋਂ ਪੁੱਛ ਲੂੰਗੀ।
ਦੇਖ ਭਾਈ, ਜਾਣਾ ਤਾਂ ਜਾ, ਜੀ ਸਦਕੇ ਜਾ, ਪਰ ਮੁੜ ਕੇ ਨਾ ਆਈ।
ਆਹ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਦੀਦੀ ਤੁਸੀਂ? ਜਦੋਂ ਦਾ ਵਿਆਹ ਹੋਇਆਗਾ ਮੈਂ ਮਜਬੂਰੀ 'ਚ ਹੀ ਜਾਂਦੀ ਆ ਮੇਰੇ ਪਿੰਡ।
ਇਹ ਕਾਹਦੀ ਮਜਬੂਰੀ ਹੈ ਸੁਮਨ? ਤੂੰ ਫੋਨ ਲਾ ਕੇ ਪੁੱਛ ਲੈ ਭਾਈ, ਘਰ ਦੀ ਮਜਬੂਰੀ ਵੀ ਦੇਖੋ, ਕੰਮ ਧੰਦਾ ਵੀ ਕਰਨਾਗਾ ਘਰ ਦਾ, ਉਹ ਕੌਣ ਕਰੂਗਾ?
ਬਿਮਾਰ ਕਿਹੜਾ ਦੀਦੀ ਕੋਈ ਕਿਸੇ ਨੂੰ ਪੁੱਛ ਕੇ ਹੁੰਦਾ ਹੁੰਦਾਗਾ? ਹੁਣ ਜਦ ਇੱਕਦਮ ਬਿਮਾਰ ਹੋ ਗਏ, ਹੁਣ ਇਹਦੇ 'ਚ ਮੈਂ ਕੀ ਕਰ ਸਕਦੀ ਆਂਗੀ? ਨਾਲੇ ਫੋਨ ਲਾ ਕੇ ਤਾਂ ਬਗਾਨਾ ਪੁੱਛਦਾ ਹੁੰਦਾ, ਮੈਂ ਤਾਂ ਉਹਨਾਂ ਦੀ ਖੁਦ ਦੀ ਧੀ ਆ, ਮੇਰਾ ਤਾਂ ਹੱਕ ਬਣਦਾ ਪਤਾ ਲੈਣ ਦਾ।
ਪੁੱਛਿਆ ਨਹੀਂ ਗਿੱਛਿਆ ਨਹੀਂ ਕਿਸੇ ਨੂੰ, ਜਾਣ ਨੂੰ ਤਿਆਰ ਹੋ ਗਈ, ਪਰ ਜਿਹੜੀ ਗੱਲ ਮੈਂ ਕਹੀ ਹੈ ਨਾ ਉਹ ਯਾਦ ਰੱਖੀ, ਮੁੜ ਕੇ ਨਾ ਆਈ ਜੇ ਜਾਵੇਂਗੀ।
ਵੀਰਪਾਲ ਭੈਣ ਵੀ ਮੈਨੂੰ ਲੱਗਦਾ ਭਾਬੀ ਨਾਲ ਨਾ ਨਜਾਇਜ਼ ਧੱਕਾ ਕਰੀ ਜਾਂਦੀ ਹੈ। ਜੇ ਮੈਂ ਅੰਦਰ ਵਗ ਜਾਂਦਾ, ਐ ਨਹੀਂ ਪਤਾ ਵੀਰਪਾਲ ਮੇਰੇ ਗਲ ਪੈ ਜੇ। ਇਹ ਤੋਂ ਵਧੀਆ ਮਣਾ ਆਪਾਂ ਬਾਹਰ ਹੀ ਵਗ ਚੱਲ।
ਬੇਗੋਗੀ, ਹੁਣ ਤੂੰ ਕਿੱਧਰ ਮੂੰਹ ਚੱਕ ਲਿਆ?
ਮੈਂ ਤਾਂ ਇੱਥੇ ਹੀ ਆ।
ਟਾਈਮ ਨਾਲ ਰੋਟੀ ਖਾ, ਫਿਰ ਆਪਾਂ ਬੈਂਕ ਜਾ ਕੇ ਆਉਣਾਗਾ।
ਬੈਂਕ ਕੀ ਕਰਨਾ ਆਪਾਂ?
ਨਾ ਹੁਣ ਤੈਨੂੰ ਸਾਰਾ ਕੁਝ ਦੱਸਾਂ ਕਿਵੇਂ ਅੰਤਰੇ ਲੈਂਦਾਗਾ ਮੇਰੇ।
ਨੀ ਵੀਰਪਾਲ, ਹੌਲੀ ਬੋਲ ਪਿਆ ਕਰ, ਹੋ ਐਡੀ ਦੂਰ ਸੁਣਦੀ ਹੈਗੀ। ਮੈਂ ਨਾ ਮਾੜਾ ਜਿਹਾ ਅਫਸੋਸ ਕਰਨ ਵਾਗੀ ਉਹਨਾਂ ਦੇ, ਉੱਥੇ ਮੈਨੂੰ ਰੌਲਾ ਪੈਂਦਾ ਸੁਣ ਗਿਆ। ਮੈਂ ਉੱਥੋਂ ਭੱਜੀ ਆਈ ਆਂ, ਮੈਂ ਕਿਹਾ ਪਤਾ ਨਹੀਂ ਕੀ ਗੋਲੀ ਵੱਜ ਗਈ ਘਰੇ।
ਮਾਂ, ਮੇਰੀ ਆਵਾਜ਼ ਤਾਂ ਤੈਨੂੰ ਸੁਣ ਗਈ, ਜਿਹੜਾ ਘਰ 'ਚ ਕੁਝ ਬਣੀ ਜਾਂਦਾ ਉਹਦਾ ਤੈਨੂੰ ਪਤਾ ਹੀ ਨਹੀਂ ਲੱਗਦਾ।
ਕੁੜੀ, ਕੀ ਪਤਾ ਲੱਗੇ ਮੈਨੂੰ?
ਉਹ ਤੁਸੀਂ ਰੌਲਾ ਬਾਅਦ ਚ ਪਾ ਲਿਓ, ਮੈਂ ਜਾਵਾਂ ਕਿ ਮੈਨੂੰ ਕੋਈ ਰੋਟੀ ਪਾ ਕੇ ਦੇਊਗਾ?
Gogi ਤੇ ਇੱਥੋਂ 2 ਮਿੰਟ ਰੁਕਿਆ ਨਹੀਂ ਜਾਂਦਾ। ਮਾਂ, ਮੈਂ ਤਾਂ ਐਂ ਕਹਿੰਦੀ ਸੀ, ਸੁਮਨ ਪੇਕੇ ਜਾਂਦੀ ਹੈਗੀ, ਉਹਨੇ ਤਾਂ ਇੱਥੋਂ ਪੁੱਛਿਆ ਵੀ ਨਹੀਂ। ਮੈਂ ਤਾਂ ਐਂ ਸੋਚਦੀ ਆਂ ਵੀ ਕਮ ਸੇ ਕਮ ਉਹਨੂੰ ਪੁੱਛਣਾ ਤਾਂ ਚਾਹੀਦੀ ਸੀ ਤੈਨੂੰ।
ਕੁੜੇ ਤੂੰ ਇੰਨਾ ਨਾ ਘਬਰਾਇਆ ਕਰ, ਮੈਂ ਪੁੱਛਦੀ ਹਾਂ ਉਹਨੂੰ ਅੰਦਰ ਜਾ ਕੇ।
Gogi, ਐ ਕਰ, ਹੁਣ ਰੋਟੀ ਖਾ ਲੈ, ਰੋਟੀ ਖਾ ਕੇ ਕਿਤੇ ਬਾਹਰ ਨੂੰ ਨਾ ਵਗ ਜੀ ਭਾਈ, ਆਪਾਂ ਬੈਂਕ ਜਾਣਾਗਾ।
ਮੈਂ ਤਾਂ ਘਰੀ ਆ, ਮੈਂ ਕਿੱਥੇ ਜਾਣਾ?
ਆਹੋ, ਤੇਰਾ ਪਤਾ ਹੀ ਨਹੀਂ ਬਾਹਰ ਨੂੰ ਵਗ ਜੇ।
ਸੁਮਨਾ, ਨਹੀਂ ਸੁਮਨਾ,
ਹਾਂਜੀ ਮੰਮੀ, ਇੱਧਰ ਬੈਠੀ ਆ ਮੈਂ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਤਿਆਰ ਜੇ ਹੋਈ ਬੈਠੀ ਹੈਗੀ, ਕੀ ਗੱਲ ਹੈਗੀ, ਇਹ ਕੰਮ ਨਵੇਂ ਜਿਹੇ ਕੱਪੜੇ ਪਾ ਰੱਖੇ ਨੇ।
ਉਦੋਂ ਮੰਮੀ ਤੁਸੀਂ ਗੁਆਂਢੀਆਂ ਦੇ ਗਏ ਹੋਏ ਸੀਗੇ, ਮੈਂ ਤੁਹਾਨੂੰ ਪੁੱਛਣਾ ਸੀਗਾ ਜਦ ਤੁਸੀਂ ਗੁਆਂਢੀਆਂ ਦੇ ਘਰੇ ਵਗ ਗਏ, ਮੈਂ ਕਿਹਾ ਚੱਲ ਮੈਂ ਜਦ ਆ ਗਈ ਵੀ ਉਦੋਂ ਪੁੱਛ ਲੂੰਗੀ, ਮੈਂ ਪਹਿਲਾਂ ਤਿਆਰ ਹੋ ਗਈ। ਉਹ ਤਾਂ ਮੇਰੀ ਮੰਮੀ ਦਾ ਫੋਨ ਆਇਆ ਹੈਗਾ, ਮੈਂ ਉਹਦੇ ਪੇਕੇ ਜਾਣਾ, ਮੇਰੀ ਮੰਮੀ ਬਿਮਾਰ ਹੋ ਰਹੀ ਹੈਗੀ। ਉਹ ਕਹਿੰਦੀ ਚੱਲ 2 ਕੁ ਦਿਨ ਲਾ ਜਾ ਮੈਨੂੰ ਕਹਿੰਦੀ।
ਪੁੱਤ ਮੇਰੇ ਕਨੀ ਤਾਂ ਤੂੰ ਚਾਹੇ ਹਫਤਾ ਲਾਇਆ, ਤੈਨੂੰ ਵੀਰਪਾਲ ਦੇ ਸੁਭਾਅ ਦਾ ਪਤਾ ਹੈਗਾ ਹੈ। ਹੁਣ ਜੇ ਤੂੰ ਬਾਗੀ, ਉਹਨੇ ਤਾਂ ਨਾ ਕੰਮ ਦੇ ਹੱਥ ਨਹੀਂ ਲਾਉਣਾ ਹੈਗਾ, ਫਿਰ ਮੈਥੋਂ ਕੱਲੀ ਤੋਂ ਕੰਮ ਨਹੀਂ ਹੋਣਾ। ਦੇਖ ਪੁੱਤ, ਆਪਣੇ ਘਰ 'ਚ ਨਾ ਚੱਲਦੀ ਤਾਂ ਵੀਰਪਾਲ ਦੀ ਹੈ, ਤੂੰ ਉਹਨੂੰ ਪੁੱਛ ਲੈ, ਜੇ ਉਹ ਕੰਮ ਕਰ ਲਿਆ ਕਰੂਗੀ ਸਾਰਾ, ਫਿਰ ਤੂੰ ਭਾਵੇਂ ਦੀ ਮੇਰੇ ਕਨੀ ਤਾਂ ਹਫਤਾ ਲਾਇਆ।
ਕੋਈ ਨਾ ਮੰਮੀ, ਮੈਂ ਵੀਰਪਾਲ ਦੀਦੀ ਤੋਂ ਪੁੱਛ ਲੈਂਦੀ ਹੈਗੀ।
ਹੋਰ ਚੱਲ ਮੈਂ ਦੇਖਦੀ ਹਾਂ ਕੋਈ ਕੰਮ ਧੰਦਾ।
ਕੀ ਗੱਲ ਹੋ ਗਈ ਸੁਮਨ, ਜਾਣਾ ਨਹੀਂ ਹੈਗਾ ਤੂੰ?
ਜਾਣ ਬਾਰੇ ਤਾਂ ਜੀ ਤੁਹਾਡੀ ਭੈਣ ਤੋਂ ਪੁੱਛੋ।
ਕੀ ਗੱਲ ਹੋ ਗਈ?
ਮੈਨੂੰ ਬੇਬੇ ਕਹਿ ਕੇ ਗਈ ਹੈ, ਕਹਿੰਦੀ ਜੇ ਤੂੰ ਜਾਣਾ ਹੈਗਾ ਤਾਂ ਪਹਿਲਾਂ ਵੀਰਪਾਲ ਦੀਦੀ ਤੋਂ ਪੁੱਛ ਲੈ।
ਅੰਮ੍ਰਿਤ, ਇੱਕ ਮਿੰਟ ਬਾਹਰ ਆਈ। ਮੈਨੂੰ ਨਾ ਹੁਣ ਸੱਚ ਦਾ ਸਾਥ ਦੇਣਾ ਚਾਹੀਦਾ।
Gogi ਅੰਦਰ ਹੀ ਆ ਜਾ, ਤੂੰ ਕਿਹੜਾ ਬਗਾਨਾ ਗਾ? ਮੈਨੂੰ ਵੀ ਦੱਸ ਦੋ ਕੀ ਗੱਲ ਹੋ ਗਈ।
ਵੀਰਪਾਲ ਤੇ ਸੁਮਨ ਦੀ ਆਪਸ ਚ ਨਾ ਕਹਿਆ ਸੁਣੀ ਹੋਊਗੀ ਜਾਣ ਪਿੱਛੇ। ਤੈਨੂੰ ਪਤਾ ਤਾਂ ਹੈਗਾ ਵੀ ਵੀਰਪਾਲ ਦੀ ਘਰੇ ਚੱਲਦੀ ਹੈਗੀ, ਆਪਾਂ ਨੂੰ ਕੌਣ ਪੁੱਛਦਾ ਹੈਗਾ?
ਮੈਂ ਤਾਂ ਜੀ ਬੇਬੇ ਨੂੰ ਵੀ ਕਿਹਾ ਸੀ, ਪਰ ਮੈਨੂੰ ਬੇਬੇ ਕਹਿੰਦੀ ਪਹਿਲਾਂ ਵੀਰਪਾਲ ਦੀਦੀ ਤੋਂ ਪੁੱਛ ਲੈ ਵੀ ਜੇ ਉਹ ਕੰਮ ਕਰ ਲੂਗੀ ਫਿਰ ਤੂੰ ਜਾ ਆਈ।
ਮੈਂ ਤਾਂ ਤੁਹਾਨੂੰ ਦੋਨਾਂ ਨੂੰ ਇਹੀ ਕਹਿਣਾ ਵੀ ਚੁੱਪ ਕਰਕੇ ਨਾ ਨਿਕਲਣ ਦੀ ਗੱਲ ਕਰੋ, ਜਿਹੜਾ ਕੁਛ ਹੋਊ ਬਾਅਦ ਚ ਦੇਖੀ ਜਾਊ।
ਪਰ ਵੀਰੇ ਵੀਰਪਾਲ ਭੈਣ ਫਿਰ।
ਫਿਰ ਹੁਣ ਆਪਾਂ ਕਿੰਨਾ ਕੁ ਚਿਰ ਸੁਣੀ ਜਾਵਾਂਗੇ?
Gogi ਠੀਕ ਕਹਿੰਦਾ ਗਾ, ਆਪਾਂ ਬਾਅਦ ਚੱਲਦੇ ਆਂ, ਬਾਅਦ ਚੋਂ ਦੇਖੀ ਜਾਊ ਕੀ ਬਣਦਾ ਗਾ।
ਚਲੋ ਠੀਕ ਹੈ ਜੀ, ਫਿਰ ਮੈਂ ਉਹਦੇ ਕੱਪੜੇ ਚੱਕ ਲਿਆਉਂਦੀ ਹੈਗੀ।
ਠੀਕ ਆ। ਚੱਲ Gogi ਦੇਖ ਲਈ ਫਿਰ ਕੀ ਬਣਦਾ ਗਾ ਬਾਅਦ ਚੋਂ।
ਹਾਂ ਹਾਂ ਹਾਂ।
ਉਹ ਮੈਂ ਮਰ ਜਾ, ਚਾਹ ਚੂ ਕੋਈ ਪੁੱਛੀ ਨਹੀਂ ਕਿਸੇ ਨੇ ਮੈਨੂੰ ਹੈ। 3 ਵੱਜ ਗਏ, ਇੰਨਾ ਟਾਈਮ ਹੋਇਆ ਪਿਆ, ਕੀ ਕਰੀ ਜਾਂਦੀ ਹੈ ਅੰਦਰ? ਜਾ ਕੇ ਦੇਖਦੀ ਆ। ਲੈ, ਉਹ ਤਾਂ ਰਸੋਈ 'ਚ ਵੀ ਹੈ ਹੀ ਨਹੀਂ ਗੀ, ਚਾਹ ਚੂ ਵੀ ਨਹੀਂ ਬਣਾਈ, ਜੱਗ ਖਾਲੀ ਪਿਆ ਹੈਗਾ। ਕੀ ਗੱਲ, ਕਿੱਧਰ ਭੱਗ ਗਈ ਉਹ? ਨਾ ਦੱਸ ਦੁੱਸ ਕੇ ਗਈ ਹੈਗੀ।
ਕੀ ਭੈਣੇ ਕੰਧਾਂ ਜਿਹੀਆਂ ਚ ਵੱਜੀ ਜਾਨੀ ਐ, ਕੀ ਗਵਾਚ ਗਿਆ?
ਬੇ Gogi, ਸੁਮਨ ਨੂੰ ਦੇਖਿਆ ਕਿੱਥੇ ਹੈਗੀ?
ਉਹ ਤਾਂ ਭੈਣੇ ਅੰਮ੍ਰਿਤ ਨਾਲ ਗਈ ਐ, ਮੈਨੂੰ ਲੱਗਦਾ ਪਿੰਡ ਵਗ ਗਈ। ਚੱਲ ਜਾ ਆਇਆ ਉਹਨਾਂ ਦੇ।
ਚੁੱਪ ਕਰ ਵੇ, ਬਹੁਤ ਵੱਡੀ ਗਲਤੀ ਕਰ ਲਈ ਉਹਨੇ ਮੇਥੋਂ ਪੁੱਛੇ ਬਿਨਾਂ ਵਾਗੀ ਜਿਹੜੀ, ਉਹਦਾ ਹਰਜਾਨਾ ਨਾ ਹੁਣ ਅੰਮ੍ਰਿਤ ਨੂੰ ਭੁਗਤਣਾ ਪਊਗਾ।
ਮਾਂ, ਹੁਣ ਇਹ ਘਰ ਨਾ ਉਹ ਨਹੀਂ ਰਿਹਾ। ਹੁਣ ਬਿਨਾਂ ਪੁੱਛੇ ਤੋਂ ਕੋਈ ਨਹੀਂ ਸੀ ਕੰਮ ਕਰਦਾ, ਨਾ ਤੈਥੋਂ ਨਾ ਮੈਥੋਂ। ਹੁਣ ਇਹਨਾਂ ਦੀਆਂ ਆਪਦੀਆਂ ਮਨਮਰਜ਼ੀਆਂ ਚੱਲਣ ਲੱਗ ਗਈਆਂ।
ਕੁੜੇ ਬਾਜ਼ਾਰ ਤੇ ਕੀ ਪਾਈ ਜਾਂਦੀ ਐ, ਦੱਸ ਤਾਂ ਸਹੀ ਕੀ ਗੱਲ ਹੋ ਗਈ?
ਕਿੰਨੇ ਵਾਰਾਂ ਕਹਿਤਾ ਸੀਗਾ ਵੀ ਮੈਂ ਕਿਹਾ ਨਹੀਂ ਜਾਣਾ, ਤਾਂ ਵੀ ਦੇਖ ਲੈ ਅੰਮ੍ਰਿਤ ਤੇ ਸੁਮਨ ਪਿੰਡ ਵਗ ਗਏ।
ਤੇਰੀ ਗੱਲ ਸਹੀ ਹੈ ਪੁੱਤ, ਉਹਨਾਂ ਨੇ ਤਾਂ ਮੇਰੀ ਵੀ ਨਹੀਂ ਰੱਖੀ।
ਉਹੀ ਤਾਂ ਗੱਲ ਆ ਮਾਂ, ਹੁਣ ਤੂੰ ਉਹ ਕਰਨਾ ਜੋ ਮੈਂ ਦੱਸਦੀ ਆ। ਜਦੋਂ ਫਿਰ ਕਿਤੇ ਉਹਨਾਂ ਨੇ ਜਾਣਾ ਹੋਇਆ, ਦੇਖੀ ਫਿਰ ਤੇਰੀਆਂ ਕਿਵੇਂ ਮਿੰਨਤਾਂ ਕਰਨਗੇ।
ਹੁਣ ਇਹੋ ਜਿਹਾ ਕੀ ਕਰੇਂਗੀ ਪੁੱਤ ਤੂੰ?
ਮਾਂ, ਤੂੰ ਦੇਖੀ ਚੱਲ ਕੀ ਬਣਦਾ ਉਹਨਾਂ ਨਾਲ, ਇੱਕ ਵਾਰੀ ਆਉਣ ਦੇ ਘਰੇ ਉਹਨਾਂ ਨੂੰ। ਬਸ ਰੁਕ ਜਾ ਅੰਮ੍ਰਿਤ, ਇੱਥੇ ਹੀ। ਅੱਗੇ ਪੈਰ ਪੱਟਣ ਦੀ ਲੋੜ ਨਹੀਂ, ਜਿੱਥੋਂ ਆਏ ਨਾ ਉੱਥੇ ਹੀ ਵਗ ਜਾਓ।
ਭੈਣੇ, ਹੈਗੀ ਆ ਤੂੰ ਮੈਥੋਂ ਵੱਡੀ ਹੈਗੀ ਤੂੰ, ਪਰ ਤੂੰ ਮੈਨੂੰ ਘਰੋਂ ਕਿਵੇਂ ਕੱਢ ਸਕਦੀ ਹੈਗੀ?
ਵੇ ਮੇਰੀ ਗੱਲ ਸੁਣ, ਮੰਨਣੀ ਨਹੀਂ ਕਿਸੇ ਦੀ, ਕਰਨੀ ਨਹੀਂ, ਚੱਕ ਕੇ ਮੂੰਹ ਤੀਜੇ ਦਿਨ ਤੁਸੀਂ ਤੁਰ ਪਾਨੇ ਹੋ ਨਾ, ਅਸੀਂ ਲੱਗਦੇ ਨਹੀਂ ਹੈਗੇ ਤੁਹਾਡੇ ਕੁਛ।
ਹੁਣ ਇੱਥੇ ਇਕੱਠ ਬੰਨ ਕੇ ਖੜ ਗਏ, ਇਹਨਾਂ ਨੂੰ ਅੰਦਰ ਤਾਂ ਬਹਿ ਜਾਣ ਦਿਓ ਜਾ ਕੇ।
ਬੇਗੋਗੀ, ਇਹਨਾਂ ਨੂੰ ਤਾਂ ਬੇਦਾਵੇ ਕਰਤਾ, ਇਹ ਵੀ ਨਹੀਂ ਪਤਾ ਤੈਨੂੰ ਵੀ ਨਾਲ ਰਹਿਣਾ ਪੈ ਜੇ, ਬੋਲੀ ਇਹਨਾਂ ਵਾਲਾ।
Gogi, ਤੂੰ ਚੁੱਪ ਕਰ ਜਾ।
ਦੀਦੀ, ਮੈਨੂੰ ਮਾਫ ਕਰ ਦਿਓ ਤੁਸੀਂ।
ਚੁੱਪ ਕਰਨੀ ਤੂੰ, ਅੱਜ ਤੋਂ ਬਾਅਦ ਇਸ ਘਰ 'ਚ ਤੇ ਜ਼ਮੀਨ 'ਚ ਤੇਰਾ ਕੋਈ ਹਿੱਸਾ ਨਹੀਂ।
ਚੱਲ ਸੁਮਨ, ਚੱਲੀਏ ਫਿਰ।
ਪਰ ਆਪਾਂ ਜਾਵਾਂਗੇ ਕਿੱਥੇ?
ਜਦੋਂ ਆਪਣੀ ਐਂ ਕਰਨ ਲੱਗ ਗਏ, ਬਗਾਨੇ ਤਾਂ ਕਰਨਗੇ ਹੀ ਕਰਨਗੇ। ਆ ਚੱਲੀਏ।
ਬੇਬੇ, ਤੁਸੀਂ ਠੀਕ ਨਹੀਂ ਕੀਤਾ, ਉਹ ਕਿੱਥੇ ਰਹਿਣਗੇ ਹੁਣ?
ਵੇ ਉਹ ਤਾਂ ਮੇਰੀ ਵੀ ਨਹੀਂ ਮੰਨਦੇ ਸੀ, ਘੱਟੋ ਘੱਟ ਮੈਨੂੰ ਤਾਂ ਪੁੱਛ ਲੈਂਦੇ, ਵੱਡਿਆਂ ਨੂੰ ਪੁੱਛਦੇ ਨਹੀਂ ਹੁੰਦੇ ਜਦੋਂ ਘਰੇ ਬੈਠੇ ਹੁੰਦੇ ਨੇ।
ਹੈ ਮਣਾ, ਕੰਮ ਤਾਂ ਸਾਰਾ ਮੈਂ ਤੇ ਅੰਮ੍ਰਿਤ ਕਰਦੇ ਆਂ। ਫਸਲ ਦੇ ਪੈਸੇ ਆ ਜਿਹੜੇ, ਉਹ ਵੀਰਪਾਲ ਆਪਦੇ ਖਾਤੇ 'ਚ ਜਮ੍ਹਾਂ ਕਰਾਈ ਜਾਂਦੀ ਹੈ। ਪੰਜ ਛੇ ਵਾਰੀ ਤਾਂ ਇਹਦੇ ਨਾਲ ਮੈਂ ਗਿਆ ਗਾ ਖਾਤੇ 'ਚ ਪੈਸੇ ਜਮ੍ਹਾਂ ਕਰਾਉਣ। ਮਿੱਟੀ ਨਾਲ ਮਿੱਟੀ ਤਾਂ ਅਸੀਂ ਹੋਈ ਜਾਂਦੇ ਹਾਂ, ਪਰ ਸਾਨੂੰ ਕੀ ਬਚਦਾ ਹੈ? ਮੈਂ ਨਾ ਬੇਬੇ ਤੇ ਭੈਣ ਨਾਲ ਜਾ ਕੇ ਪਿਆਰ ਨਾਲ ਗੱਲ ਕਰਦਾ ਵੀ ਅੰਮ੍ਰਿਤ ਤੇ ਸਾਹਮਣੇ ਇੱਥੇ ਆ ਜਾਣ, ਨਾਲੇ ਭੈਣ ਨੂੰ ਵਿਆਹ ਕੇ ਨਾ ਅੱਗੇ ਤੋਰ ਦਈਏ। ਬੇਬੇ, ਮੈਂ ਗੱਲ ਕਰਦਾ ਸੀ ਵੀ ਆਪਾਂ ਹੁਣ ਭੈਣ ਦਾ ਕਿਤੇ ਹੋਰ ਦੇਖੀਏ, ਵਿਆਹ ਵੂ ਕਰੀਏ। ਐ ਹੁਣ ਕਿੰਨਾ ਕੁ ਚਿਰ ਬਿਠਾ ਕੇ ਰੱਖਾਂਗੇ ਘਰੇ ਆਪਾਂ?
ਹੋਰ ਪੁੱਤ, ਮੈਂ ਪੁੱਛਿਆ ਤੀ ਉਹਨੂੰ ਇੱਕ ਵਾਰੀ, ਮੈਂ ਆਖਿਆ ਬਈ ਤੇਰਾ ਵਿਆਹ ਕਰ ਦਨੇ ਆ।
ਹੂੰ ਹੂੰ
ਹੁਣ ਐ ਤਾਂ ਕੁੜੀਆਂ ਕਹਿੰਦੀਆਂ ਨਹੀਂ ਹੁੰਦੀਆਂ ਵੀ ਸਾਡਾ ਵਿਆਹ ਕਰ ਦੋ। ਆਪਾਂ ਕੋਈ ਵਧੀਆ ਜਿਹਾ ਮੁੰਡਾ ਭਾਲ ਕੇ ਨਾ, ਵੀ ਮਾੜੀ ਚੰਗੀ ਜ਼ਮੀਨ ਜਮੂਨ ਹੋਵੇ, ਵਧੀਆ ਮੁੰਡਾ ਹੋਵੇ, ਨਸ਼ੇ ਪੱਤੇ ਨਾ ਕਰਦਾ ਹੋਵੇ, ਸਾਰੀ ਪੜਤਾਲ ਕਰਕੇ ਆਪਾਂ ਕਰ ਦਾਂਗੇ ਵਿਆਹ ਇਹਦਾ।
ਮੈਂ ਵੀ ਐਂ ਕਹਿੰਦਾ ਸੀਗਾ ਵੀ ਜੇ ਕੋਈ ਵਧੀਆ ਟਿਕਾਣਾ ਮਿਲਦਾ ਹੈ, ਤਾਂ ਵਿਆਹ ਕੇ ਤੋਰ ਦਾਂਗੇ, ਹੁਣ ਮੌਕਾ ਹੈ ਨਾਲੇ।
ਤੁਸੀਂ ਪੁੱਤ ਪੜਤਾਲ ਕਰ ਲਓ, ਸਾਰਾ ਕੁਝ ਦੇਖ ਲਓ, ਉਹਨੂੰ ਤਾਂ ਮੈਂ ਆਪੇ ਮਨਾ ਲੂੰਗੀ।
ਚੱਲ ਠੀਕ ਹੈ ਫਿਰ।
ਕੀ ਗੱਲ ਮਾਂ, ਹੈ ਚੁੱਪ ਜੇ ਕਰੀ ਬੈਠੀ ਐ, ਕੀ ਹੋ ਗਿਆ ਤੈਨੂੰ?
ਪੁੱਤ, ਨੂੰਹ ਪੁੱਤ ਬਾਹਰ ਰਹਿੰਦੇ ਹੋਣ, ਕੋਠੇ ਜਿੱਡੀ ਧੀ ਦੀ ਜ਼ਿੰਦਗੀ ਖਰਾਬ ਹੋਈ ਜਾਵੇ ਘਰੇ, ਉਹ ਮਾਂ ਕਿੱਥੋਂ ਖੁਸ਼ ਰਹਿ ਸਕਦੀ ਹੈ ਪੁੱਤ?
ਮਾਂ, ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਂ ਦੂਜੀ ਥਾਂ ਨਹੀਂ ਜਾਣਾ, ਕਿੰਨੇ ਕੁ ਵਾਰਾਂ ਕਹਾਵੇਂਗੀ ਹੋਰ ਮੈਥੋਂ?
ਪੁੱਤ, ਤੂੰ ਦੂਰ ਦੀ ਸੋਚ, ਅੱਜ ਤਾਂ ਮੈਂ ਬੈਠੀ ਆ, ਤੇਰੀ ਕਦਰ ਹੈ। ਜੇ ਤੂੰ ਇਹੀ ਕਦਰ ਰੱਖਣੀ ਹੈ ਨਾ, ਮੇਰੀ ਮੰਨ ਲੈ, ਮੁੰਡਾ ਫੌਜੀ ਹੈਗਾ, ਵਧੀਆ ਮੁੰਡਾ ਹੈਗਾ ਪੁੱਤ, ਤੇਰੇ ਵਾਂਗੂ ਉਹਦਾ ਵੀ ਤਲਾਕ ਹੋਇਆ ਹੋਇਆ ਹੈ। ਤੈਨੂੰ ਨਾ ਮੇਰੀ ਸਹੁੰ ਲੱਗੇ ਪੁੱਤ, ਤੂੰ ਮੰਨ ਜਾ, ਆਖੇ ਲੱਗ ਜਾ।
ਚੱਲ ਬੇਬੇ, ਤੇਰੀ ਗੱਲ ਵੀ ਠੀਕ ਹੈਗੀ, ਪਰ ਮੈਨੂੰ ਐ ਤਾਂ ਦੱਸ ਪਰਿਵਾਰ ਵੱਡਾ ਕਿ ਛੋਟਾ ਹੈ?
ਪੁੱਤ, ਮੈਨੂੰ ਵੀਰੋ ਦੱਸਦੀ ਤੀਗੀ ਵੀ ਮੁੰਡਾ ਤਾਂ ਫੌਜੀ ਹੈਗਾ, ਉਹ ਤਾਂ 10 ਦਿਨ ਲਾ ਕੇ ਜਾਂਦਾ ਹੈ। ਮਗਰ ਉਹਦੀ ਮਾਂ ਤੇ ਬਸ ਉਹਦਾ ਵੱਡਾ ਭਾਈ ਨੇ ਦੋਨੇ।
ਚੱਲ ਠੀਕ ਆ ਮਾਂ, ਮੇਰੀ ਤਾਂ ਹਾਂ ਗੀ।
ਚੱਲ ਮੰਨੀ ਤਾਂ ਸਹੀ, ਐਵੇਂ ਸਾਰਾ ਪਿੰਡ ਕਹੀ ਜਾਂਦਾ ਤੁਹਾਡੀ ਤਾਂ ਘਰੇ ਕੁੜੀ ਦੀ ਚੱਲਦੀ ਹੈ।
ਮਾਂ, ਮੇਰੀ ਗੱਲ ਸੁਣ, ਜਜ਼ਬਾਤੀ ਹੋ ਕੇ ਨਾ ਅੰਮ੍ਰਿਤ ਤੇ ਸੁਮਨ ਨੂੰ ਮੇਰੇ ਵਿਆਹ 'ਚ ਨਾ ਸੱਦ ਲਈ।
ਕੋਈ ਨਾ ਪੁੱਤ, ਤੇਰਾ ਛੋਟਾ ਭਾਈ ਹੈ, ਫਿਰ ਕੀ ਹੁੰਦਾ ਹੈਗਾ ਜੇ ਆਜੂਗਾ।
ਉਹਨਾਂ ਨੇ ਥੋੜਾ ਕੁਛ ਕੀਤਾ ਆਪਣੇ ਨਾਲ।
ਪੁੱਤ, ਤੂੰ ਗੁੱਸੇ ਨੂੰ ਮਾਰ, ਤੇ ਤੇਰਾ ਛੋਟਾ ਭਾਈ ਹੈ, ਦੇਖ ਲੋਕ ਕੀ ਕਹਿਣਗੇ, ਐ ਨਹੁੰਆਂ ਨਾਲ ਮਾਸ ਦੂਰ ਨਹੀਂ ਹੁੰਦਾ ਹੁੰਦਾ।
ਮਾਂ, ਜੇ ਲੋਕਾਂ ਦੀਆਂ ਸੁਣਨੀਆਂ ਨੇ ਨਾ, ਮੇਰਾ ਤਾਂ ਵਿਆਹ ਤੋਂ ਜਵਾਬ ਹੈਗਾ।
ਚੱਲ ਪੁੱਤ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ ਫਿਰ, ਹੋਰ ਕੀ ਹੈ।
ਕੁੜੇ ਵੀਰਪਾਲ, ਚਾਹ ਬਣਾ ਦੇ ਘੁੱਟ, ਮੈਂ ਫਿਰ ਦਵਾਈ ਦੂਈ ਲੈ ਲੂੰਗੀ।
ਬਣਾਉਣੀ ਹੈ ਬੇਬੇ, ਇੱਕ ਆ ਬੁੜੀ ਨਹੀਂ ਟਿਕਣ ਦਿੰਦੀ, ਇਹਨੂੰ ਚਾਹ ਬਣਾ ਦੇ, ਇਹਨੂੰ ਰੋਟੀ ਫੜਾ ਦੇ। ਪਿੰਡ ਵਧੀਆ ਸੀ, ਵਿਹਲੇ ਰਹਿੰਦੇ ਸੀ। ਚੱਲ ਮਨਾ ਪੋਚਾ ਵੀ ਲਾ ਹੀ ਦੇ। ਨਾ ਆਹ ਦੇਖ ਲੈ, ਇੱਕ ਆ ਛੜੇ ਜੇਠ ਨੇ ਤਪਾ ਰੱਖਿਆਗਾ, ਇਹਨੂੰ ਆਈ ਨਹੀਂ ਦੀਂਦਾ ਵੀ ਪੋਚੇ ਲਾਈ ਜਾਂਦੀ ਆ, ਉੱਤੋਂ ਦੀ ਟੱਪ ਗਿਆ, ਪੈੜਾਂ ਪਾਤੀਆਂ। ਮੈਂ ਤਾਂ ਸਾਰਾ ਦਿਨ ਖਪੀ ਜਾਂਦੀ ਆ, ਇਹਨਾਂ ਦੇ ਕੋਈ ਅਸਰ ਨਹੀਂ ਹੈਗਾ ਸਿਹਤ ਤੇ। ਇਹਦਾ ਵੀ ਕੋਈ ਹੱਲ ਕਰਨਾ ਪਊ। ਜੀ ਕਰਦਾ ਇਹਨੂੰ ਬਾਹੋਂ ਫੜ ਕੇ ਨਾ ਘਰੋਂ ਬਾਹਰ ਕੱਢ ਦਿਆਂ। ਸਾਰੇ ਟੱਬਰ ਨੇ ਜਾਨ ਲੈਣੀ ਕਰ ਰੱਖੀ ਹੈ। ਲੈ ਹੁਣ ਆਹ ਫੋਨ ਆ ਗਿਆ, ਕਿਹਦਾ ਆ ਗਿਆ? ਅਵਤਾਰ ਦਾ। ਹੈਲੋ, ਹਾਂ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ, ਤੁਸੀਂ ਦੱਸੋ ਠੀਕ ਹੋ? ਰੋਟੀ ਖਾ ਲਈ? ਹੋਰ ਸਿਹਤ ਕਿਵੇਂ ਹੈ? ਠੀਕ ਹੈ, ਵਧੀਆ। ਕੁਛ ਨਹੀਂ ਜੀ, ਪੋਚਾ ਜਿਹਾ ਲਾਈ ਜਾਂਦੀ ਸੀਗੀ। ਪੋਚੇ ਲਾਉਂਦੇ ਲਾਉਂਦੇ ਉਹ ਤੁਹਾਡਾ ਵੱਡਾ ਭਰਾ ਦੇਖ ਲਓ ਉੱਤੋਂ ਦੀ ਲੰਘ ਗਿਆ। ਐਂ ਨਹੀਂ ਸੋਚਦੇ ਵੀ ਇਹ ਤਾਂ ਤੜਕੇ ਦੀ ਖਪੀ ਜਾਂਦੀ ਹੈਗੀ, ਵੀ ਹੁਣ ਇਹ 'ਚ ਵੀ ਜਾਨ ਪਾਈ ਹੈਗੀ, ਇਹ ਕਿਹੜਾ ਉਹੀ ਗੱਲ ਆ ਮਿੱਟੀ ਦੀ ਬਣੀ ਹੈ। ਹੋਰ ਵਧੀਆ ਜੀ ਵਧੀਆ। ਬੇਬੇ ਨਾਲ ਗੱਲ ਕਰਾਵਾਂ ਜੀ ਤੁਹਾਡੀ? ਚੱਲ ਕੋਈ ਨਾ, ਫਿਰ ਮੈਂ ਕੰਮ ਧੰਦਾ ਨਿਬੇੜ ਕੇ ਲਾਉਂਗੀ ਜੀ ਤੁਹਾਨੂੰ ਫੋਨ। ਚੱਲ ਠੀਕ ਹੈ ਜੀ, ਠੀਕ ਹੈ, ਠੀਕ ਹੈ, ਚੰਗਾ, ਓਕੇ।
ਮੈਨੂੰ ਤਾਂ ਐਂ ਸੀ ਪਤਾ ਨਹੀਂ ਕਿਹਦਾ ਆ ਗਿਆ, ਇਹਨਾਂ ਦੀ ਸੀ। ਚਲ ਹੁਣ ਫਿਰ ਕੰਮ ਨਿਬੇੜ ਕੇ ਲਾ ਲੂੰ ਵਿਹਲੀ ਹੋ ਕੇ, ਹਜੇ ਮੇਰੇ ਕੰਮ ਪਏ ਨੇਗੇ, ਹਜੇ ਤਾਂ ਪੋਚੇ ਦੀ ਅੱਧ ਵਿਚਾਲਾ ਹੋਇਆ ਪਿਆ ਹੈਗਾ। ਨਹੀਂ ਹੁਣ ਨੂੰ ਨਿਬੜ ਜਾਂਦਾ, ਕਦੇ ਕੁਛ ਕਹਿ ਦਿੰਦੇ ਨੇ, ਕਦੇ ਕੁਛ ਕਹਿ ਦਿੰਦੇ ਨੇ, ਇਹਨੇ ਤਾਂ ਕੰਮ ਹੋਕਰੇ ਮਾਰੀ ਹੀ ਜਾਂਦੇ ਨੇ। ਫਿਰ ਵਿਹਲੇ ਨੇ, ਵਿਹਲਿਆਂ ਨੂੰ ਕੋਈ ਕੰਮ ਨਹੀਂ ਧੰਦਾ ਨਹੀਂ ਹੈਗਾ। ਉਹ ਜਿਹੀ ਬੁੜੀ ਹੋ ਰਹੀ ਹੈ, ਉਹ ਜਿਹਾ ਵੱਡਾ ਹੋ ਰਿਹਾ ਹੈਗਾ, ਖਾਈ ਜਾਂਦੇ ਨੇ ਬੈਠੇ।
ਉਹ ਭਾਈ ਵੀਰਪਾਲ, ਆ ਕੰਮ ਕਰਕੇ ਨਾ ਰੋਟੀ ਲਾ ਦੇ, ਮੈਂ ਰੋਟੀ ਖਾ ਕੇ ਜਾਣਾ, ਕਿਸੇ ਬੰਦੇ ਨਾਲ ਕੰਮ ਜਾਣਾ ਪਿੰਡ 'ਚ।
ਕੀ ਹੈ ਬਾਈ? ਬਣਾ ਦੇਣੀ ਆ ਬਾਈ ਰੋਟੀ ਤਾਂ।
ਹਾਂ।
ਪਹਿਲਾਂ ਤਾਂ ਨਾ ਜੇਠ ਜੀ ਦਾ ਹੱਲ ਕਰਨਾ ਪਊ, ਇਹ ਤੋਂ ਮੁਖਤਿਆਰੀ ਖੋਵਾਂ, ਫੇਰ ਸਾਰਾ ਕੰਮ ਬਣੂਗਾ। ਜਿੰਨਾ ਚਿਰ ਇਹਦੇ ਹੱਥ 'ਚ ਹੈ ਨਾ, ਓਨਾ ਚਿਰ ਤਾਂ ਆਹੀ ਕੁਛ ਰਹੂਗਾ, ਆਪਦੇ ਹੱਥ 'ਚ ਕਰਨੀ ਪਊਗੀ।
ਵੀਰਪਾਲ, ਨਹੀਂ ਇੱਥੇ ਜਾਲੀ 'ਚ ਮੇਰੀਆਂ ਦਵਾਈਆਂ ਪਈਆਂ ਨੇਗੀਆਂ ਚਾਰ ਪੰਜ, ਉਹਨਾਂ ਨੂੰ ਪੀਹ ਕੇ ਸਮਾਰ ਕੇ ਇਹਨਾਂ ਨੂੰ ਭੁੰਨ ਕੇ ਮੈਨੂੰ ਫੜਾਈ, ਮੈਂ ਗੋਡਿਆਂ ਤੇ ਲਾਉਂਗੀ, ਮੇਰੇ ਗੋਡੇ ਵਾਲੇ ਦੁਖੀ ਜਾਂਦੇ ਨੇਗੇ।
ਨਾ ਆਪ ਤਾਂ ਡਿਊਟੀ ਤੇ ਵਗ ਗਏ, ਇਹਨਾਂ ਨੂੰ ਮੇਰੇ ਗਲ ਪਾ ਗਏ। ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਮੈਂ ਆ ਕੱਲੀ ਜਾਣੀ, ਇਹਨਾਂ ਦੇ ਭਾਂਤ ਪਤੇਲੇ ਖਾਣੇ ਨੇ, ਭਾਂਤ ਪਤੇਲੇ ਪਾਣੀ ਧਾਣੀ ਪੀਣ ਵਾਲੇ ਨੇਗੇ। ਕੀ ਕਰੂ ਅਗਲਾ ਕੱਲਾ ਜਾਣਾ?
ਉਹ ਭਰਜਾਈ, ਮੈਂ ਨਾ ਅੱਜ ਦੂਰ ਜਾਣਾ, ਮੈਨੂੰ ਐ ਨਹੀਂ ਪਤਾ ਮੁੜਿਆ ਨਾ ਜਾਵੇ ਆਥਣ ਤੱਕ, ਤੂੰ ਪਸ਼ੂਆਂ ਕਣੀ ਗੇੜਾ ਮਾਰ ਲਈ।
ਸੌ ਹੱਥ ਰੱਸਾ ਸਿਰੇ ਤੇ ਗੰਢ, ਮੈਥੋਂ ਨੀ ਵੀਰ ਜੀ ਪਸ਼ੂਆਂ ਦਾ ਕੰਮ ਬਣਦਾ। ਮੇਰੀ ਇੱਕ ਗੱਲ ਸੁਣ ਲਓ, ਸਾਰਾ ਤਾਂ ਮੇਰੇ ਲਵੇ ਚੁੱਲ੍ਹੇ ਚੌਂਕੇ ਦਾ ਕੰਮ ਹੈ, ਪੋਚੇ ਹੈ, ਝਾੜੂ ਹੈ, ਮੈਥੇ ਹੱਥ ਖੜੇ ਨੇ, ਮੈਥੋਂ ਨੀ ਪਸ਼ੂਆਂ ਦਾ ਬਣਦਾ।
ਅਸੀਂ ਤਾਂ ਭਾਈ ਪਹਿਲਾਂ ਵੀਰ ਨਾਲ ਗੱਲ ਕੀਤੀ ਸੀ ਵੀ ਤੂੰ ਵਿਚੋਲੇ ਨਾਲ ਗੱਲ ਠੋਕਰ ਲਈ, ਵੀ ਬੇਬੇ ਤਾਂ ਬੈਠੀ ਆ ਹੁਣ ਮੰਜੇ ਤੇ, ਕੰਮ ਤਾਂ ਹੁਣ ਸਾਰਾ ਤੈਨੂੰ ਹੀ ਕਰਨਾ ਪਊਗਾ।
ਮੇਰੇ ਤੋਂ ਨਾ ਇਹ ਆਸ ਰੱਖਿਓ, ਮੈਥੋਂ ਨੀ ਪਸ਼ੂਆਂ ਦਾ ਕੰਮ ਬਣਦਾ।
ਹੈਂ ਭਰਜਾਈ, ਤੂੰ ਬੋਲਦੀ ਕਿਵੇਂ ਮੈਨੂੰ?
ਵੇ ਕੀ ਤੂੰ ਮੇਰੇ ਤੇ ਡੀਸੀ ਲੱਗਿਆਗਾ? ਮੈਂ ਨਹੀਂ ਪਸ਼ੂਆਂ ਦਾ ਕੰਮ ਕਰਦੀ, ਪਸ਼ੂਆਂ ਦਾ ਤਾਂ ਕੰਮ ਕਰਨਾ ਦੂਰ ਦੀ ਗੱਲ ਹੈ। ਨਾ ਮੈਂ ਤੇਰੇ ਕੱਪੜੇ ਧੋਵਾਂ, ਨਾ ਮੈਂ ਪਕਾਵਾਂ ਤੇਰੀ ਰੋਟੀ।
ਹੁਣ ਮੇਰੀ ਵੀ ਗੱਲ ਸੁਣ ਲੈ ਫਿਰ, ਅੱਜ ਤੋਂ ਬਾਅਦ ਮੇਰੀ ਰੋਟੀ ਪਕਾਈ ਵੀ ਨਾ। ਬੇਬੇ ਆਹ ਦੇਖ ਲੈ, ਮੈਨੂੰ ਨਹੀਂ ਲੋੜ ਇਹੋ ਜਿਹੀ ਰੋਟੀ ਦੀ।
ਮੇਰਾ ਪੁੱਤ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਹੈ, ਤੂੰ ਕਿਵੇਂ ਬੋਲਦੀ ਹੈਗੀ? ਸਾਧ ਬੰਦਾ ਨਾ ਰੋਟੀ ਦਾ ਜਵਾਬ ਦਿੱਤਾ ਜਰਕ ਦੇ ਕੇ, ਨਾ ਇਹ ਕੱਪੜਿਆਂ ਨੂੰ ਜਵਾਬ ਦਿੱਤਾ, ਤੇਰਾ ਜੀ ਕੀ ਕਰਦਾ ਹੈਗਾ?
ਤੂੰ ਤਾਂ ਬੇਬੇ ਆਪਦੇ ਪੁੱਤ ਦੀ ਕਰਾਉਣੀ ਐ, ਮੈਥੋਂ ਨਹੀਂ ਗੋਹਾ ਕੂੜਾ ਹੁੰਦਾ, ਮੈਂ ਨਹੀਂ ਸਿੱਟਦੀ ਗੋਹਾ। ਕਬੀਲਦਾਰੀ ਦੇ ਮੂਹਰੇ ਤਾਂ ਜੇਠ ਹੋਵੇ, ਸਾਂਝੇ ਘਰ 'ਚ ਕੰਮ ਮੈਂ ਕਰਾਂ।
ਇਹ ਵੀ ਘਰੇ ਹੀ ਦੇਊਗਾ, ਇਹ ਕਿਹੜਾ ਕਿਤੇ ਬਾਹਰ ਜਾ ਕੇ ਸਿੱਟੂਗਾ? ਕਿਉਂ ਕਲੇਸ਼ ਪਾਏਗਾ?
ਮੇਰੀ ਗੱਲ ਸੁਣ ਲੈ, ਮੈਂ ਤਾਂ ਤਾਂ ਰਹੂੰ ਜੇ ਇਹਨੂੰ ਅੱਡ ਕਰੇਂਗੀ, ਮੈਂ ਇਹਦੀ ਰੋਟੀ ਨਹੀਂ ਲਾਉਂਦੀ।
ਸੱਤ ਬਚਨ ਭੈਣੇ, ਤੂੰ ਮੇਰੀ ਭਰਜਾਈ ਵੀ ਐ ਤੇ ਤੂੰ ਮੇਰੀ ਭੈਣ ਵੀ ਐ, ਤੁਸੀਂ ਬਸ ਬੇਬੇ ਨਾਲ ਨਾ ਫਰਕ ਕਰਿਓ, ਮੈਂ ਤਾਂ ਦੋ ਰੋਟੀਆਂ ਬਾਹਰ ਵੀ ਖਾ ਲੂੰਗਾ।
ਤੂੰ ਡੋਲ ਨਾ, ਤੇਰੇ ਨਾਲ ਮੈਂ ਖੜੀ ਆਂਗੀ, ਨਹੀਂ ਮੈਨੂੰ ਫੋਨ ਲਾ ਕੇ ਦੇ, ਅਵਤਾਰ ਨਾਲ ਕਰਾਂ ਗੱਲ।
ਇਹਨੇ ਕੀ ਲਾਉਣਾ ਬੇਬੇ? ਲਿਆ ਮੈਂ ਲਾ ਕੇ ਦੇਵਾਂ, ਤੇਰੀ ਕਰਾਵਾਂ ਅਵਤਾਰ ਨਾਲ ਗੱਲ।
ਨਾ ਬੇਬੇ, ਕਾਹਨੂੰ ਫਰਕ ਪਾਉਣੀ ਹੈਗੀ, ਕੋਈ ਗੱਲ ਨਹੀਂ, ਮੈਂ ਤਾਂ ਅੱਡ ਹੋ ਜਾਣਾਗਾ, ਮੈਂ ਤਾਂ ਆਪਦਾ ਹਿੱਸਾ ਵੀ ਇਹਨਾਂ ਨੂੰ ਦਿੱਤਾ, ਕੋਈ ਗੱਲ ਨਹੀਂ, ਇੰਨੇ ਕੁਛ ਨਾਲ ਨਾ ਲਾਲਚ ਨਾਲ ਤੈਨੂੰ ਸਾਂਭ ਲੈਣਗੇ।
ਤੈਨੂੰ ਸੌ ਲੱਗੇ ਮੇਰੀ, ਮੇਰੀ ਅਵਤਾਰ ਨਾਲ ਇੱਕ ਵਾਰੀ ਗੱਲ ਕਰਾ ਦੇ।
ਲੈ ਬੇਬੇ ਲਾ।
ਆ ਲੈ ਚੱਕ ਲਿਆ।
ਅਵਤਾਰ, ਮੈਂ ਤੈਨੂੰ ਟੈਨਸ਼ਨ ਨਹੀਂ ਦੇਣੀ ਚਾਹੁੰਦੀ ਸੀਗੀ। ਸਾਡਾ ਤਾਂ ਇਹਨੇ ਵੀਰਪਾਲ ਨੇ ਨਾ ਜਿਉਣਾ ਦੁੱਬਰ ਕਰ ਛੱਡੇਗਾ। ਜਾਂ ਕਹਿੰਦੀ ਆ ਮੈਂ ਰਹੂੰ ਜਾਂ ਤੁਸੀਂ ਰਹੋਗੇ। ਇਹ ਤਾਂ ਵੀਰਪਾਲ ਤਾਂ ਇਹ ਕਹਿੰਦੇ ਮੈਂ ਮੰਨੂ ਦੀ ਰੋਟੀ ਨਹੀਂ ਪਕਾਉਣੀ। ਲੈ ਕਰ ਲੈ ਗੱਲ ਇਹਨਾਂ ਨਾਲ।
ਹੈਲੋ, ਹਾਂਜੀ। ਸਾਰਾ ਦਿਨ ਤਪਾਉਂਦੇ ਆ ਜੀ ਮੈਨੂੰ, ਕਦੇ ਕਹਿੰਦੇ ਨੇ ਗੋਹਾ ਸਿੱਟ, ਕਦੇ ਕਹਿੰਦੇ ਨੇ ਸੰਨੀਆਂ ਪਾ, ਮੈਂ ਇੱਥੋਂ ਨਹੀਂ ਹੁੰਦਾ। ਇਹ ਤੁਹਾਡੀ ਹਿੰਡ ਦੇ ਕਾਰਨ ਪਹਿਲਾਂ ਵਾਲੀ ਤਾਂ ਹੀ ਨਹੀਂ ਰਹੀ ਘਰ ਵਾਲੀ, ਤਾਂ ਹੀ ਉਹ ਵਗ ਗਈ। ਜੇ ਤੁਹਾਡੀ ਆਹ ਹਿੰਡ ਰਹੂ ਮੈਂ ਤਾਂ ਆਪ ਜਾਊਂਗੀ, ਮੇਰੇ ਕਿਹੜਾ ਪੇਕੇ ਘਰ ਥਾਂ ਨਹੀਂ ਹੈਗਾ ਮੈਨੂੰ ਰਹਿਣ ਨੂੰ। ਜੇ ਤੁਹਾਡੀ ਇਹੀ ਹਿੰਡ ਰਹੂਗੀ ਨਾ ਜੀ, ਮੈਂ ਤਾਂ ਆਪ ਆਪਦੇ ਪੇਕੇ ਜਾਨੀ ਆ। ਚੰਗਾ, ਠੀਕ।
ਵੀਰਪਾਲ, ਇੱਕ ਵਾਰੀ ਫੇਰ ਸੋਚ ਲੈ, ਇਹ ਬੇੜਾ ਖੁੰਝਿਆ ਹੱਥ ਨਹੀਂ ਆਉਣਾ।
ਮੈਂ ਤਾਂ ਸੋਚ ਲਿਆ ਬੇਬੇ ਆਪਦੇ ਬਾਰੇ, ਤੁਸੀਂ ਆਪਦੇ ਮੁੰਡੇ ਬਾਰੇ ਸੋਚੋ। ਜੇ ਤੁਹਾਡਾ ਐਡਾ ਪਰਿਵਾਰ ਚੰਗਾ ਹੁੰਦਾ ਤਾਂ ਇਹਨੂੰ ਨਾ ਵਿਆਹ ਲੈਂਦੀ।
ਮੈਂ ਨਹੀਂ ਹੁਣ ਤੈਨੂੰ ਰੋਕਦੀ ਹੈਗੀ।
ਰਹਿਣ ਵੀ ਕੌਣ ਲੱਗਿਆ ਤੁਹਾਡੇ?
ਬੇਬੇ, ਆਪਾਂ ਸਹੀ ਕੀਤਾ ਕਿ ਗਲਤ?
ਸਹੀ ਕੀਤਾ ਜਮਾ, ਆਪੇ ਆਜੂਗੀ ਨੱਚ ਕੇ।
ਪੁੱਤ, ਤੂੰ ਅਚਾਨਕ ਹੀ ਆ ਗਈ, ਨਾ ਕੋਈ ਫੋਨ ਨਾ ਕੁਛ ਦੱਸਿਆ ਤੈਂ, ਕੀ ਗੱਲ ਆ?
ਭੈਣੇ, ਜੇ ਤੂੰ ਆਉਣੀ ਤੀ ਮੈਨੂੰ ਦੱਸ ਦਿੰਦੀ, ਮੈਂ ਤੈਨੂੰ ਜਾ ਕੇ ਲਿਆਉਂਦਾ।
ਮੈਨੂੰ ਤਾਂ ਐ ਲੱਗਦਾ ਗੋਗੀ, ਜਿਵੇਂ ਮੇਰਾ ਅਚਾਨਕ ਆਉਣਾ ਨਾ ਤੁਹਾਨੂੰ ਚੰਗਾ ਨਹੀਂ ਲੱਗਿਆ।
ਨਹੀਂ ਨਹੀਂ ਪੁੱਤ, ਤੂੰ ਗੱਲ ਦੱਸ, ਖਾਸੀ ਪਰੇਸ਼ਾਨ ਜੀ ਲੱਗਦੀ ਐ।
ਜੇ ਕੋਈ ਗੱਲ ਹੈ ਭਾਈ ਦੱਸ, ਚੁੱਪ ਕੇ ਬੈਠੀ ਹੈਗੀ।
ਸੁਮਨ ਤੂੰ? ਮੰਮੀ, ਆ ਕੀ ਕੀਤਾ ਤੁਸੀਂ?
ਪੁੱਤ, ਤੇਰੇ ਵਿਆਹ ਤੋਂ ਮਗਰੋਂ ਨਾ ਮੈਂ ਲੈ ਕੇ ਆਈ ਆਂ ਨੂੰ ਅੰਮ੍ਰਿਤ ਤੇ ਸੁਮਨ ਨੂੰ। ਮੈਂ ਨਾ ਕੱਲੀ ਕੰਧਾਂ 'ਚ ਵੱਜਦੀ ਫਿਰਦੀ ਤੇ ਕਿਤੇ ਜੀ ਨਹੀਂ ਲੱਗਦਾ ਤੀਗਾ। ਪੁੱਤ, ਸੁਮਨ ਤੇ ਨਾ ਅੰਮ੍ਰਿਤ ਕਿਰਾਏ ਤੇ ਰਹਿੰਦੇ ਤੀਗੇ, ਫਿਰ ਮੈਂ ਨਾ ਤਰਸ ਜਾ ਆਇਆ, ਫਿਰ ਮੈਂ ਲਿਆਈ, ਮੈਥੋਂ ਰਿਹਾ ਨਹੀਂ ਗਿਆ।
ਸੁਮਨ, ਮੈਂ ਨਹੀਂ ਪੀਣਾ ਪਾਣੀ, ਤੇਰੇ ਹੱਥ ਦੀ ਹਰੇਕ ਚੀਜ਼ ਨਾ ਮੈਨੂੰ ਜ਼ਹਿਰ ਲੱਗਦੀ ਏ।
ਦੀ ਤੁਸੀਂ ਗੁੱਸਾ ਕਿਉਂ ਕਰਦੇ ਹੋ? ਜੇ ਤੁਹਾਨੂੰ ਮੇਰੇ ਨਾਲ ਕੋਈ ਨਾਰਾਜ਼ਗੀ ਹੈ ਤਾਂ ਮੈਨੂੰ ਮਾਫ ਕਰ ਦਿਓ।
ਦੇਖ ਵੀਰਪਾਲ ਪੁੱਤ, ਅੱਜ ਵੀ ਇਹਨਾਂ ਦਾ ਘਰ ਹੈ, ਕੱਲ ਨੂੰ ਵੀ ਇਹਨਾਂ ਦਾ ਹੈ, ਤੈਨੂੰ ਕਾਹਦੀ ਦਿੱਕਤ ਹੈ?
ਮਾਂ, ਇਹਨਾਂ ਦਾ ਘਰ ਕਿਵੇਂ? ਮੇਰਾ ਵੀ ਇਸ ਘਰ 'ਚ ਹਿੱਸਾ ਹੈ।
ਕੁੜ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਹਿੱਸਾ ਮੰਗਦੀ ਨੂੰ? ਮੈਨੂੰ ਤਾਂ ਸ਼ਰਮ ਆਉਂਦੀ ਹੈ ਤੈਨੂੰ ਧੀ ਕਹਿੰਦੀ ਨੂੰ ਵੀ।
ਮੰਮੀ, ਅਵਤਾਰ ਦਾ ਫੋਨ ਆਈ ਜਾਂਦਾ। ਹੈਲੋ, ਹਾਂ ਅਵਤਾਰ ਬਾਈ, ਸਤਿ ਸ਼੍ਰੀ ਅਕਾਲ। ਹੈ ਬਾਈ, ਤਲਾਕ? ਬਾਈ, ਜੇ ਤੈਨੂੰ ਕੁਛ ਕਿਹਾ ਵੀਰਪਾਲ ਨੇ ਤਾਂ ਮੈਂ ਮਾਫੀ ਮੰਗਦਾ ਤੇਥੋਂ। ਬਾਈ, ਆਹ ਕੰਮ ਨਾ ਕਰਿਓ, ਅਸੀਂ ਕੱਲ ਨੂੰ ਆ ਜਾਂਦੇ ਹੈਗੇ।
ਨਹੀਂ, ਮੈਂ ਆ ਕੀ ਸੁਣੀ ਜਾਂਦੀ ਆ? ਮੇਰੇ ਝਾਟੇ 'ਚ ਤਾਂ ਉੱਥੇ ਵੀ ਖੇ ਪਾਤੀ, ਉੱਥੇ ਵੀ ਨਹੀਂ ਵੱਸਦੀ ਤੂੰ ਹੈ। ਤੇ ਆ ਸੁਮਨ ਪਤਾ ਕਿੰਨੀ ਮੇਰੀ ਸੇਵਾ ਕਰਦੀ ਹੈ? ਮੈਨੂੰ ਗਠੀਆ ਹੋ ਗਿਆ ਤੀਗਾ, ਇਹਨੇ ਬਥੇਰੀ ਸੇਵਾ ਕੀਤੀ ਹੈ ਮੇਰੀ। ਜੇ ਮੈਂ ਠੀਕ ਬੈਠੀ ਆ, ਇਹਦੀ ਵਜ੍ਹਾ ਕਰਕੇ ਬੈਠੀ ਆ।
ਮਾਂ, ਜੋ ਵੀ ਹੈ, ਮੈਂ ਨਹੀਂ ਉੱਥੇ ਜਾਣਾ।
ਰੱਖਦੇ ਤੈਨੂੰ ਅਸੀਂ ਵੀ ਨਹੀਂ ਹੈਗੇ, ਤੂੰ ਚੁੱਪ ਕਰਕੇ ਉੱਥੇ ਵਗ ਜਾ, ਉਹੀ ਤੇਰੇ ਮਾਪਿਓ ਨੇ ਹੁਣ।
ਬਾਈ, ਕਿੱਡੀ ਕੁ ਗੱਲ ਹੋ ਗਈ ਸੀਗੀ ਜੇ ਬਾਈ ਦੇ ਭਾਈ ਦੀ ਤੈਨੂੰ ਰੋਟੀ ਪਕਾਉਣੀ ਪੈ ਗਈ ਸੀ? ਬਾਈ, ਅਵਤਾਰ ਬਾਈ ਮੈਨੂੰ ਦੱਸਦਾ ਸੀਗਾ ਵੀ ਉਹਦਾ ਹਿੱਸਾ ਵੀ ਤੁਹਾਡੇ ਕੋਲੇ ਹੈ। ਨਾਲੇ ਨਾ ਪਿਓ ਵਾਲੀ ਨੌਕਰੀ ਸੀ ਜਿਹੜੀ ਅਵਤਾਰ ਦੇ ਪਿਓ ਦੀ, ਉਹ ਉਹਨੂੰ ਮਿਲਦੀ ਸੀਗੀ, ਉਹਨੇ ਅਵਤਾਰ ਨੂੰ ਨੌਕਰੀ ਦਵਾਤੀ। ਬਈ ਅੱਜ ਜੋ ਵੀ ਅਵਤਾਰ ਹੈ ਨਾ, ਆਪਦੇ ਵੱਡੇ ਭਰਾ ਦੀ ਬਦੌਲਤ ਹੈ। ਤੁਸੀਂ ਉਹਦੇ ਵੱਡੇ ਭਰਾ ਨੂੰ ਪਿੱਛੇ ਸਿੱਟਤਾ। ਨਾਲੇ ਜੇਠ ਹੁੰਦੇ ਨੇ ਜਿਹੜੇ, ਉਹ ਵੀ ਭਰਾਵਾਂ ਵਰਗੇ ਹੁੰਦੇ ਨੇ।
ਵੀਰੇ, ਮਾਂ, ਮੈਨੂੰ ਮਾਫ ਕਰ ਦਿਓ। ਨਾ ਤਾਂ ਮੈਂ ਚੰਗੀ ਭੈਣ ਬਣ ਸਕੀ ਆ, ਨਾ ਮੈਂ ਚੰਗੀ ਨਣਦ ਬਣ ਸਕੀ ਆ, ਨਾ ਮੈਂ ਚੰਗੀ ਘਰ ਵਾਲੀ ਬਣ ਸਕੀ ਆਂ। ਬੇਬੇ, ਨਾ ਮੈਂ ਚੰਗੀ ਧੀ ਬਣ ਸਕੀ।
ਚੱਲ ਪੁੱਤ, ਰੋ ਨਾ ਬਸ।
ਵੀਰਪਾਲ ਤਾਂ ਉਹ ਆਉਂਦੀ ਹੈ, ਉਹ ਤਾਂ ਕਹਿੰਦੀ ਮੇਰੇ ਪੇਕੇ ਸਾਂਭ ਲੈਣਗੇ। ਇਹ 2 ਘੰਟੇ ਵੀ ਨਹੀਂ ਹੋਏ ਗਈ ਨੂੰ।
ਚੱਲ ਕੋਈ ਨਹੀਂ ਬੇਬੇ, ਦੇਖਦੇ ਆ ਕੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹਾਲ ਆ? ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਬਹਿ ਜਾਓ।
ਬੇਬੇ ਜੀ, ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਮਾਫੀ ਮੰਗਦੀ ਆ।
ਦੇਖ ਭੈਣ ਜੀ, ਇਹ ਸੋਡੀ ਅਮਾਨਤ ਹੈ, ਸੋਡੀ ਹੀ ਰਹੂਗੀ। ਗਲਤ ਕਦਮ ਤੇ ਇਹਦਾ ਅਸੀਂ ਸਾਥ ਨਹੀਂ ਦੇ ਸਕਦੇ ਤੇ ਸਹੀ ਤੇ ਅਸੀਂ ਨਾਲ ਖੜੇ ਹਾਂ। ਜੋ ਮੇਰੀ ਧੀ ਨੇ ਕੀਤਾ ਭੈਣ ਜੀ, ਅਸੀਂ ਮਾਫੀ ਮੰਗਦੇ ਹਾਂ।
ਮਾਸੀ ਜੀ, ਮੈਂ ਤਾਂ ਵੀਰਪਾਲ ਨੂੰ ਕਦੇ ਭਰਜਾਈ ਸਮਝਿਆ ਹੀ ਨਹੀਂ, ਮੈਂ ਤਾਂ ਇਹਨੂੰ ਛੋਟੀ ਭੈਣ ਸਮਝਦਾ, ਪਰ ਪਤਾ ਨਹੀਂ ਕਿਉਂ ਰੋਟੀ ਟਾਈਮ ਕਲੇਸ਼ ਪੈ ਜਾਂਦਾ।
ਵੀਰੇ, ਮੈਨੂੰ ਮਾਫ ਕਰ ਦੇ। ਜਿਹੋ ਜਿਹੇ ਗੋਗੀ ਤੇ ਅੰਮ੍ਰਿਤ ਮੈਨੂੰ ਨੇ ਨਾ, ਉਹੋ ਜਿਹੀ ਮੈਨੂੰ ਤੂੰ ਆ, ਪਰ ਇਹ 'ਚ ਮੇਰੀ ਗਲਤੀ ਹੈ।
ਇਹ ਤਾਂ ਸਾਡੇ ਘਰ ਦੀ ਇੱਜ਼ਤ ਹੈ, ਜੇ ਤੇਥੋਂ ਗਲਤੀ ਹੋ ਗਈ ਸੀ ਮਾਫ ਕਰ ਦਾਂਗੇ।
ਚੱਲ ਕੋਈ ਗੱਲ ਨਹੀਂ ਵੀਰਪਾਲ ਭਾਈ, ਇਹ ਗੱਲਾਂ ਤੇ ਮਿੱਟੀ ਪਾਓ। ਤੂੰ ਐਂ ਕਰ, ਚਾਹ ਪਾਣੀ ਧਰ। ਚਲੋ ਬਈ, ਸਾਰੇ ਜਾਣੇ ਗੱਲਾਂ ਛੱਡੋ ਇਹ, ਚਲੋ ਆਪਾਂ ਅੰਦਰ ਚੱਲਦੇ ਆਂਗੇ।